ਜਿਹੜਾ ਹੈਗਾ ਕਿ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ, ਚਾਹੇ ਸ਼ਹਾਦਤਾਂ ਸਭ ਤੋਂ ਵੱਧ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਆਜ਼ਾਦੀ ਦੇ ਵਿੱਚ। ਹਰ ਵੇਲੇ ਜੇ ਪੰਜਾਬ ਦੇ ਵਿੱਚ ਅਨਾਜ ਦਾ ਢਿੱਡ ਭਰਿਆ ਤੇ ਪੰਜਾਬ ਦੇ ਕਿਸਾਨਾਂ ਨੇ ਭਰਿਆ ਜਿਹੜਾ ਹੈ। ਪੰਜਾਬ ਦਾ ਪਾਣੀ ਵੀ ਮੁੱਕ ਗਿਆ, ਪੰਜਾਬ ਜ਼ਹਿਰੀਲਾ ਵੀ ਹੋ ਗਿਆ, ਪਰ ਜਦੋਂ ਉਹਦਾ ਮਾਣ ਸਨਮਾਨ ਦੀ ਗੱਲ ਆਉਂਦੀ ਆ, ਉਦੋਂ ਜਿਹੜਾ ਹੈਗਾ ਇਹੋ ਜਿਹਾ ਵਿਤਕਰਾ ਜਿਹੜਾ ਹੈ ਉਹ ਠੀਕ ਨਹੀਂ। ਪੰਜਾਬ ਨੂੰ ਬਣਦਾ ਮਾਣ ਸਨਮਾਨ ਦੇਣਾ ਚਾਹੀਦਾ। ਜਿਹੜਾ ਹੈਗਾ ਕਿ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ, ਚਾਹੇ ਸ਼ਹਾਦਤਾਂ ਸਭ ਤੋਂ ਵੱਧ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਆਜ਼ਾਦੀ ਦੇ ਵਿੱਚ। ਹਰ ਵੇਲੇ ਜੇ ਪੰਜਾਬ ਦੇ ਵਿੱਚ ਅਨਾਜ ਦਾ ਢਿੱਡ ਭਰਿਆ ਤੇ ਪੰਜਾਬ ਦੇ ਕਿਸਾਨਾਂ ਨੇ ਭਰਿਆ ਜਿਹੜਾ ਹੈ। ਪੰਜਾਬ ਦਾ ਪਾਣੀ ਵੀ ਮੁੱਕ ਗਿਆ, ਪੰਜਾਬ ਜ਼ਹਿਰੀਲਾ ਵੀ ਹੋ ਗਿਆ, ਪਰ ਜਦੋਂ ਉਹਦਾ ਮਾਣ ਸਨਮਾਨ ਦੀ ਗੱਲ ਆਉਂਦੀ ਆ, ਉਦੋਂ ਜਿਹੜਾ ਹੈਗਾ ਇਹੋ ਜਿਹਾ ਵਿਤਕਰਾ ਜਿਹੜਾ ਹੈ ਉਹ ਠੀਕ ਨਹੀਂ। ਪੰਜਾਬ ਨੂੰ ਬਣਦਾ ਮਾਣ ਸਨਮਾਨ ਦੇਣਾ ਚਾਹੀਦਾ।